ਪਾ ਲੀਆਂ ਆਪਾਂ Harrow ਬੱਬੀ ਬਾਈ ਵਾਲੀਆਂ, ਬਰਾਊਨ ਕੁੜੀ ਵਾਲੀਆਂ Harrow ਨੇ। ਹੌਲੀ ਰੱਖੀਂ ਓਏ, ਪਿੰਨ ਨਹੀਂ ਪਾਈ ਵੀ ਆਪਣੀ। ਇੱਧਰ ਬਰੋ ਦਾ 5310 ਖੜਾ, ਬਰੋ ਕੈਨੇਡਾ ਚਲਾ ਗਿਆ। ਚਲੋ ਵੀ ਫਿਰ। ਹਾਂ, ਪਰ ਆਪਾਂ ਦੇਖਣਾ ਜ਼ੋਰ ਇਹਨਾਂ ਤੇ ਆ। ਉੱਥੇ ਅਸਲ ਵਿੱਚ ਇੱਕ ਪਿੰਡ ਦੇ ਬੰਦੇ ਦੀ Harrow ਆਈ ਵੀ ਸੀ, ਉਹ ਕਹਿੰਦਾ ਮੇਰੀ Harrow ਟੁੱਟ ਜੀ, ਜ਼ਿਆਦਾ ਨਾ ਖੋਲ੍ਹੋ। ਤਾਂ ਕਰਕੇ ਫਿਰ ਅਸੀਂ ਚਲੋ ਉਹ Harrow ਕੱਢਤੀ, ਆਪਣੇ ਵਾਲੀ Harrow puncture ਹੋਈ ਵੀ ਸੀ, ਬੱਬੀ ਵਾਲੀ ਪਾ ਲਈ ਤਾਂ ਕਰਕੇ। ਆਪਣੇ ਵਾਲੀ Harrow ਤੇ ਆਪਾਂ ਹੁਣ ਇੱਕ ਜੈਕ ਲਵਾਉਣੇ, ਨਾਲੇ ਸੱਤੇ ਵੀਰ ਨੂੰ ਮੈਂ ਕਿਹਾ, ਨਾਲੇ ਮੈਂ ਉਹਦਾ ਪੈਂਚਰ ਪੁੰਚਰ ਲਵਾਉਣਾ, ਟਾਇਰ ਨਵਾਂ ਪਾ ਲਓ। ਹੌਲੀ ਓ ਰੱਖੀਂ ਓਏ, ਪੈਣ ਜਾਵੇ ਆ। ਇਹਨੂੰ ਜਾਂ ਤਾਂ ਪਰਲੇ ਪਾਸੇ ਬੈਠਣ ਦਿੰਦਾ, ਮੈਂ ਪਰਲੇ ਪਾਸੇ ਪੈਰ ਲਾ ਕੇ ਰੱਖ ਲੈਂਦਾ।
ਐ ਨਹੀਂ ਗਿਰਦੀਆਂ ਇਹ। ਐ ਹੁਣ ਕਦੇ ਖੇਡ ਪਈ ਆ ਇਹ।
ਖੇਡਦਾ ਨਹੀਂ ਬਈ, ਹੌਲੀ ਰੱਖ। Harrow ਬੜੀ ਘੈਂਟ ਬਣਾਈ ਵੀ ਆ ਯਾਰ। ਕਿੰਨੇ ਦੀਆਂ? 1,20,000 ਦੀ। ਜਦ ਹੁਣ ਤਾਂ ਹੋਰ ਵੀ ਮਹਿੰਗੀ ਕਰਤੀ ਹੋਣੀ ਉਹਨਾਂ ਨੇ। ਹੋਰ ਟੂਲ ਵੀ ਬਹੁਤ ਵਧੀਆ ਦਿੱਤਾ ਹੋਇਆ, Massey ਦੇ ਲੌਕ ਲੱਗਦੇ ਆ ਟੂਲ ਨੂੰ। ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਕੰਪਨੀ ਨੂੰ। ਹੌਲੀ ਰੱਖ ਤੇ। ਉਹ ਵੀ ਹੁਣ ਲਿਆਂਦੀਆਂ ਤਵੀਆਂ ਆਪਾਂ 12 12 ਦੀਆਂ, ਧਾਂਜਲ ਵਾਲੀਆਂ, ਬਰਾਊਨ ਕੁੜੀ ਵਾਲੀਆਂ ਨੇ। ਹਾਂਜੀ।
ਹਾਂ ਵੀ ਕਿੰਨੀਆਂ?
ਚੱਲ ਚੱਲ, ਖੋਲ ਦੇ, ਖੋਲ ਦੇ।
ਪੰਜਵੀਂ ਚ ਪਾ ਦੇ, ਪੰਜਵੀਂ।
ਇਹ ਚ ਪਾ ਦੇ।
ਛੇਵੀਂ ਚ।
ਛੇਵੀਂ ਚ। ਕੋਈ ਨਹੀਂ, ਗਾਂਧੀ ਟੈਨਸ਼ਨ ਕਾਹਦੀ ਆ ਉਹ ਹੁਣ। ਲਓ ਜੀ। ਲਓ ਵੀ। ਕਿਉਂ ਵੀ ਜਾਂਦਾ ਮੁੱਕਦਾ।
ਤਵੀਆਂ ਦੀ ਬਣਾਈ ਨਾਲ। ਬਣਾ ਵੀਡੀਓ ਬਾਈ ਉਹਨਾਂ ਨੂੰ।
ਦੇਖੋ ਫਿਰ। ਲਓ ਹੁਣ ਫਿਰ ਕਹੋਗੇ ਸਿਰੇ ਵਾਲੇ ਟੱਕ ਚ ਲਾ ਦਾਂ। ਹੌਲੀ ਹੌਲੀ ਕਰੀਂਗਾ, ਹਾਂ। ਬਸ, ਬਸ, ਬਸ। ਲਓ ਵੀ ਜਮਾ ਸਿਰੇ ਵਾਲੇ ਟੱਕ ਚ ਲਾਤੀ। ਕਿਹੜੇ ਗੇਅਰ ਚ ਆ? ਚੱਲ। ਦੇਖੋ ਫਿਰ। ਜਮਾ ਪੂਰੀਆਂ ਖੋਲਤੀਆਂ।
ਹੋ ਰਹੀਆਂ ਜਮਾ ਇਹ ਤਵੀਆਂ ਫੁੱਲ ਖੋਲ ਕੇ ਚੱਲ ਰਹੀਆਂ ਨੇ।
ਪੂਰਾ ਸਿਰੇ ਵਾਲੇ ਜਗ੍ਹਾ।
ਪੂਰਾ ਸਿਰੇ ਵਾਲੇ ਟੱਕ 'ਚ ਤੇ 24 ਤਵੀਆਂ ਨੇ।
ਹੈਲੋ, ਦੂਏ ਚਲਾ ਦੇ। ਕਿਉਂ ਨਹੀਂ ਭੱਜੂ ਯਾਰ, ਹੱਦ ਹੋ ਗਈ।
ਆਜੋ ਦੇਖੋ ਵੀਰੇ, ਹੁਣ ਦੂਜੇ ਗੇਅਰ ਚ ਲਾਤਾ, ਧਰਤੀ ਉੱਚੀ ਨੀਵੀਂ ਹੋਵੇ ਉਹ ਤੁਸੀਂ ਦੇਖ ਸਕਦੇ ਹੋ, ਟਰੈਕਟਰ ਲਾਤਾ ਹੋਵੇ। ਟਾਇਰਾਂ ਦਾ ਪਾਣੀ ਚੈੱਕ ਕਰ ਸਕਦੇ ਹੋ, ਕੋਈ ਪਾਣੀ ਨਹੀਂ ਹੈਗਾ।
ਹਾਂ
ਤੇ ਟਾਇਰ ਵੀ ਚੈੱਕ ਕਰ ਸਕਦੇ ਹੋ ਤੁਸੀਂ ਆ ਕੇ। ਕੰਪਨੀ ਵਾਲੇ ਵੀਰ ਕਹਿੰਦੇ ਕਿਤੇ ਬਾਅਦ ਚ ਨਹੀਂ ਆਉ ਵੀ ਪਾਣੀ ਪਾਇਆ ਹੋਇਆ, ਕੋਈ ਪਾਣੀ ਨਹੀਂ ਪਾਇਆ ਹੋਇਆ।
ਹਾਂ, ਟਾਇਰਾਂ 'ਚ ਕੋਈ ਦੇਖੋ ਜਮਾ ਤੱਪੜ ਜ਼ਮੀਨ ਖੋਲਤੀ।
ਦੇਖੋ ਫਿਰ ਕਿਵੇਂ ਜਾਂਦਾ।
ਡਰਾਈਵਰ ਆਉਣਾ ਚਾਹੁੰਦਾ ਕੋਈ, ਡਰਾਈਵਰ ਆ ਜਾਊਗਾ।
ਜੇ ਕੋਈ ਡਰਾਈਵਰ ਬੈਠਣਾ ਚਾਹੁੰਦਾ ਹੈ ਵੀ ਮਨ ਚ ਨਾ ਗੱਲ ਰਹੇ ਜੇ, ਉਹ ਵੀ ਬੈਠ ਸਕਦਾ ਆ ਕੇ।
ਹਾਂ
ਕੰਪਨੀ ਵਾਲੇ ਵੀਰਾਂ ਦਾ ਖੁੱਲਾ ਚੈਲੰਜ ਹੈ।
ਕਿੰਨੀ ਕਿੰਨੀ ਰੇਸ ਤੇ ਹੈ?
ਰੇਸ ਦੇਖ ਲੈ ਜਾ ਕੇ ਉੱਤੇ ਬਹਿ ਜਾ ਉਹਦੇ।
ਹਾਂ, ਲਓ ਵੀ ਪਹਿਲੇ ਚਲਾਈ, ਪਹਿਲੇ ਚ, ਪਹਿਲੇ ਚਲਾ। ਲਓ ਵੀ ਦੇਖੋ ਪਹਿਲੇ ਗੇਅਰ ਚ ਕਿੰਨੇ ਚੱਕਰ ਦਾ? 1800 ਦੇ।
50 ਰੁਪਏ ਮੈਂ ਤੋੜ ਕੇ ਚੱਲ ਰਿਹਾ।
ਇੰਨੇ ਕੁ ਤਾਂ ਹਰੇਕ ਤੋੜ ਦਿੰਦਾ। ਕਰੋ ਫਿਰ ਚੈੱਕ। Harrow ਵੀ ਫਿਰ ਸਿਰੇ ਖੋਲੀ ਵੀ ਆ ਪੂਰੀ, ਦੇਖ ਲਓ। ਲੈ ਇਹੀ ਗੇੜੇ ਚ ਫੇਰ ਜਾਣ ਤੇ ਤੀਜਾ ਗੇੜਾ ਆ ਗਿਆ। ਦੇਖੋ ਨਾਲੇ Harrow ਲੱਗ ਪੂਰੀ ਰਹੀ ਆ ਹੁਣ ਤਾਂ। ਵਧੀਆ ਯਾਰ, ਪਰਫਾਰਮੈਂਸ ਵਧੀਆ ਟਰੈਕਟਰ ਦੀ। ਬਾਕੀ ਉਧਰ ਚਾਚੇ ਨੇ 744 ਲਿਆਂਦਾ ਨਵਾਂ, ਉਹਦੀ ਵੀ ਦੇਖਾਂਗੇ। ਦੇਖੋ ਫਿਰ ਕੱਢਦਾ ਅੱਗ Massey ਪੂਰੀ। ਹੁਣ ਲੀ ਬਣ ਗਈ ਓਏ। ਕੀ ਕਹਿਣਾ ਚਾਹੇਗਾ?
ਘੈਂਟ ਆ।
ਘੈਂਟ ਆ। ਧਰਤੀ ਦੀ ਤਾਂ ਹਿੱਕ ਪਾੜਤੀ ਗੈ, ਖੋਲ ਖੋਲ ਰੱਖਤੀ। ਦੇਖੋ ਨਾਲੇ ਕੰਪਨੀ ਵਾਲੇ ਦੇਖੋ ਜਮਾ ਨਹੀਂ ਲਵੇ ਆ ਰਹੇ, ਉਹਨਾਂ ਨੂੰ ਕੋਈ ਟੈਨਸ਼ਨ ਨਹੀਂ ਜੀ। ਅਗਲਿਆਂ ਨੂੰ ਟਰੈਕਟਰ ਤੇ ਮਾਣ ਆ ਤਾਂ ਹੀ ਛੱਡ ਰੱਖਿਆ ਆਪਣੇ ਲਵੇ, ਨਹੀਂ ਕੰਪਨੀ ਵਾਲੇ ਉਹੀ ਡਰੀ ਜਾਂਦੇ ਹੁੰਦੇ ਆ। ਦੇਖੋ ਗਰਦ ਉੜਦੀ, ਦੇਖ ਗਰਦ। ਲੈ ਮੈਂ ਦੇ ਕੇ ਆਉਂਦਾ ਇੱਕ ਗੇੜਾ, ਤੂੰ ਪਰਲੀ ਲੀਹ ਚ ਲੈ ਕੇ ਜਾਈ।
ਮੇਰਾ ਬੰਨੀ ਉਹਦਾ ਪਾਸ ਆ।
ਚਿੰਦਰ ਲੈ ਬਣਾ।
ਕੋਈ ਨਹੀਂ,
ਕੋਈ ਨਹੀਂ।
ਲਓ ਜੀ, ਹੁਣ ਤੇਜ਼ੀ ਬਹਿ ਗਿਆ।
ਅਸੀਂ ਐਡ ਆਪੇ ਬਥੇਰੀ ਹੋ ਰਹੀ ਹੈ।
ਸੱਤੇ ਵੀਰ, ਐਂ ਦੱਸ, ਹੁਣ ਤਾਂ ਟਰੈਕਟਰ ਚਲਾਇਆ, ਕਿਵੇਂ ਲੱਗਿਆ ਤੈਨੂੰ?
ਪੂਰਾ ਓਕੇ ਰਿਪੋਰਟ ਆਇਆ ਨਾ।
ਕਿਉਂਕਿ ਤਵੀਆਂ ਵੀ ਆਪਾਂ ਨੇ ਵੱਡੀਆਂ ਪਾ ਲੀਆਂ ਪਹਿਲਾਂ ਛੋਟੀਆਂ ਕੱਢ ਕੇ, ਤੇ ਹੁਣ ਰਿਪੋਰਟ ਦੱਸ ਕਿਵੇਂ ਲੱਗੀ?
ਐ ਪੂਰਾ ਸਿਰੇ ਆ।
ਕੋਈ ਦਬਣ ਦੁਬਣ ਵਾਲਾ ਕੰਮ?
1800 RPM ਤੇ ਛੱਡਿਆ ਸੀ ਪਹਿਲੇ ਗੇਅਰ 'ਚ, 50 RPM drop ਕਰਕੇ ਚੱਲ ਰਿਹਾ ਸੀ।
ਅੱਛਾ।
ਇਹ ਤਵੀਆਂ ਕਿੰਨੇ ਦੀਆਂ ਨੇ? ਇਹ 12 12 ਦਾ ਸੈੱਟ ਆ ਜੀ।
24।
24 ਤਵੀਆਂ, 24 ਤਵੀਆਂ ਨੇ।
ਤੁਸੀਂ ਪਹਿਲਾਂ ਕਿਹੜਾ ਟਰੈਕਟਰ ਚਲਾ ਰਹੇ ਸੀ?
ਆਪਣੇ ਕੋਲ ਸਵਰਾਜ ਵੀ ਆ, ਜੌਂਡੀਅਰ ਵੀ ਆ, ਹੋਲੈਂਡ ਵੀ ਆ, ਤਿੰਨ ਨੇ।
ਇਹ ਕਿਵੇਂ ਲੱਗਿਆ ਅੱਜ ਟਰੈਕਟਰ ਤੁਹਾਨੂੰ?
ਅੱਛਾ,
ਬਹੁਤ ਵਧੀਆ ਪਰਫਾਰਮੈਂਸ ਪੂਰਾ ਐਨ ਓਕੇ।
ਤਾਕਤ ਤੁਕਤ ਕਿੰਨੀ ਹਾਰਸ ਪਾਵਰ ਦਾ ਲੱਗ ਰਿਹਾ ਤੁਹਾਨੂੰ?
ਪੂਰਾ ਤੁਸੀਂ ਆਪਣੇ ਵੱਲੋਂ ਪੂਰਾ ਟਰਾਈ ਕਰ ਲਿਆ ਕਿ ਕਿੱਦਾਂ ਆ, ਵੱਧ ਤੋਂ ਵੱਧ ਚਲਾ ਕੇ ਦੇਖ ਲਿਆ?
ਕਿਉਂ ਆਪਣੇ ਕੋਲ 50 55 HP ਨੇ ਉਹ।
ਹਾਂਜੀ ਹਾਂਜੀ,
ਅੱਛਾ ਜੀ।
ਠੀਕ ਆ, ਮੈਨੂੰ ਤਾਂ ਸਾਲਾ ਫਰਕ ਲੱਗਿਆ ਉਹਨਾਂ ਨੂੰ।
ਠੀਕ ਹੈ ਜੀ। ਅੱਛਾ, ਮਤਲਬ ਤੁਹਾਨੂੰ
ਠੀਕ ਆ ਬਈ, ਵਧੀਆ। ਹਾਂ
ਤਵੀਆਂ ਪੂਰੀਆਂ ਛੱਡੀਆਂ ਹੋਈਆਂ?
ਵਧੀਆ ਜੀ ਤਾਕਤ ਦੇ ਵਿੱਚ ਬਿਲਕੁਲ।
ਹਾਂ, ਤਵੀਆਂ ਫੁੱਲ ਨੇ। ਅੱਛਾ, ਤੋਂ ਪਹਿਲਾਂ ਹਲਾਂ ਤੇ ਵੀ ਚਲਾਇਆ ਆਪਾਂ ਨੇ, ਸਹੀ ਚੱਲਿਆ।
ਹਾਂਜੀ ਹਾਂਜੀ।
ਇਹ ਪਿੰਡ ਤੁਹਾਡਾ ਬੋਲਦੇ ਜੀ, ਕਿਹੜਾ ਪਿੰਡ ਸੀ ਇਹ?
ਪਿੰਡ ਮਟੋਡਾ ਜੀ।
ਜ਼ਿਲ੍ਹਾ ਪਟਿਆਲਾ ਜੀ।
ਮੜਾ ਇੱਧਰ ਨੂੰ ਆ ਜਾ ਯਾਰ, ਉੱਚੀ ਬੋਲੋ ਥੋੜਾ ਜਿਹਾ।
ਇੱਧਰ ਉਹ ਸਾਡਾ ਤਾਂ।
ਨਾ ਨਾ, ਕੋਈ ਚੱਕਰ ਨਹੀਂ। ਲਓ ਜੀ, ਕਹਿੰਦੇ ਧੂੜੋ ਧੂੜੀ ਹੋਇਆ ਪਿਆ ਕੰਮ। 12 12 ਦੀਆਂ ਤਵੀਆਂ ਨੇ ਫੁੱਲ ਖੋਲੀਆਂ ਵੇ ਨੇ, ਧੂੜਾਂ ਠਾਲਦਾ ਜਾਂਦਾ। ਡਾਕਰ ਜ਼ਮੀਨ ਹੈ, ਸੁੱਕੀ ਜਮਾਂ, ਪਰ ਪੱਟਦੀਆਂ ਨੇ ਤਵੀਆਂ ਕੁਛ। ਤੰਜਲ ਵਾਲੀਆਂ ਤਵੀਆਂ ਨੇ, ਬਰਾਊਨ ਕੁੜੀ ਵਾਲੀਆਂ। ਦੇਖੋ ਫਿਰ ਬਾਜ ਸੁਣੋ Massey ਦੀ ਕਿਵੇਂ ਆਉਂਦਾ, ਗਰਦਾਂ ਠਾਲਦਾ ਬਰੋਲੇ ਬੰਨ ਤੇ। ਕਰੋ ਚੈੱਕ ਸਾਰੇ ਵੀਰ, ਕਮੈਂਟ ਕਰਕੇ ਦੱਸੋ ਪਰਫਾਰਮੈਂਸ ਕਿਵੇਂ ਲੱਗੀ। ਧੂੜ ਧੂੜ ਠਾਲਤੀ ਤੇ ਜਗ੍ਹਾ ਦੇਖੋ ਕਿਹੀ ਜੀ ਬਣਾਤੀ, ਜਿਵੇਂ ਰੋਟਾਵੇਟਰ ਮਾਰਿਆ ਵਾ ਹੁੰਦਾ। ਦੂਜੇ 'ਚ ਚੱਲ ਰਿਹਾ, ਤੀਜੇ 'ਚ।
ਤੇ ਸਾਰੇ ਕੰਪਨੀ ਵਾਲੇ ਬਾਈ ਪੂਰੇ ਖੁਸ਼ ਨੇ, ਪਰਫਾਰਮੈਂਸ ਪੂਰੀ ਹੈ ਐਨ। ਕਹਿੰਦੇ ਸਿਰਾ ਗੱਲਬਾਤ ਹੋਈ ਪਈ। ਇੱਧਰ ਸਾਰੇ ਦੇਖਦੇ ਨੇ ਖੜੇ, ਤੇ ਚਾਚਾ ਬੈਠਾ 4x4 ਤੇ। ਪਹਿਲੇ ਚਲਾ ਕਹਿੰਦੇ ਓਕੇ ਆ ਕੰਮ।
ਕੀ ਸਿਸਟਮ ਆ ਸੱਤੇ ਗੇਅਰ ਦਾ?
ਜਿੰਨਾ ਕੁ ਤੋਰਨਾ ਬਸ, ਜਿੰਨਾ
ਤੋੜਾ ਇਧਰੋਂ ਮਰਜ਼ੀ ਕਰ ਲਾ।
ਹਾਂ ਹਾਂ
ਮਰਜ਼ੀ ਤੋਰ ਲਾ। ਤੇ ਆ ਦੇਖ, ਇੰਨਾ ਕੁ ਵੀ ਤੁਰ ਪੂਗਾ।
ਹਾਂ ਹਾਂ
ਪਹਿਲੇ ਲੋ ਦਾ ਤੋਰਾ ਇਹ। ਆ ਦੇਖ, ਜੇ ਪਰ ਤੁਰਿਆ ਜਾਂਦਾ ਆਪਾਂ ਨੂੰ ਲੱਗਦਾ ਵੀ ਵੱਧ ਤੁਰਦਾ, ਇੱਥੋਂ ਘਟਾ ਦੇਦਾ ਉਹਨਾਂ ਕੇ
ਹਾਂ ਹਾਂ, ਵਧਾਈ ਤੋਰਾ ਫੁੱਲ
ਨਹੀਂ। ਕਲੱਚ ਦੱਬੀ ਮੜਾ ਜਾ, ਛੱਡ ਦੇ। ਪਹਿਲੇ ਦਾ ਊਂ ਆਹ ਤੋਰਾ ਆ ਦੇਖ, ਐ ਘਟੀ ਜਾਂਦਾ।
ਵੀ ਰੇਸ ਦਾ ਨਹੀਂ ਉਹ ਚੱਕਰ ਹੈਗਾ ਵੀ ਪਹਿਲੇ ਲੋ ਦਾ ਤੋਰਾ।
ਨਾ ਨਾ, ਆ ਦੇਖ, ਇੱਥੋਂ ਤੋਰਾ ਘਟੀ ਜਾਊਗਾ
ਠੀਕ ਆ, ਹੋਰ ਘਟ ਗਿਆ ਹੁਣ।
ਜਿਵੇਂ ਉਹਦੇ ਆ ਯਾਰ। ਹੁਣ ਦੂਆ ਨਹੀਂ ਆਉਂਦਾ ਹੈਗਾ ਉਹਦੇ ਵਾਲਾ ਟਰੈਕਟਰ
ਹਾਂ ਹਾਂ, ਜਮਾਂ ਹੀ ਘਟ ਗਿਆ।
ਘਟ ਗਿਆ,
ਫਾਇਦਾ ਉਹ ਗੇਅਰ ਦਾ ਹਰੇਕ ਟਰੈਕਟਰ ਤੇ ਹੋਣਾ ਚਾਹੀਦਾ ਤੋਰੇ ਦਾ, ਕਿਉਂਕਿ ਸੁਪਰ ਸੀਟਰ ਰੋਟਾਵੇਟਰ ਤੇ ਆਪਾਂ ਨੂੰ ਕਈ ਵਾਰ ਕਿਵੇਂ ਦੀ ਜ਼ਮੀਨ ਹੁੰਦੀ ਹੈ, ਕਈ ਵਾਰ ਕਿਵੇਂ ਦੀ, ਵੀ ਤੋਰਾ ਵਧਾਉਣਾ ਘਟਾਉਣਾ ਪੈਂਦਾ ਆ।
ਉਹ ਨਿਊਟਰਲ ਕਰਕੇ ਹੀ ਪੈਂਦਾ ਤਾਂ। ਪਹਿਲੇ ਗੇਅਰ ਕੱਢ
ਬਾਕੀ ਚਾਚਾ ਕਰ ਰਿਹਾ ਚੈੱਕ ਟੈਸਟਿੰਗ, ਆਪਣੇ ਨਾਲ ਗਿਆ ਤਾਂ ਹੈਗਾ ਤੀ ਉਹ।
ਆ ਦੇ ਨਾਲ ਗੇਅਰ ਕਰ।
ਇਹ 4x4 ਆ। ਸਿਸਟਮ ਇਹਦਾ ਰਿਮੋਟ ਦਾ ਸੱਤ, ਰਿਮੋਟ ਦਾ ਲੌਕ ਹੁੰਦਾ
ਆ ਦੇਖ, ਦੇਖੀ ਹੁਣ ਇੱਥੇ ਮੱਚੂ ਹੋ ਗਿਆ।
ਗੱਡੀ ਵਾਂਗ।
ਇੱਥੋਂ ਖੋਲੂ ਦੋ ਵਾਰ
ਗੱਡੀ ਵਾਲਾ ਸਿਸਟਮ ਹੈ।
ਠੀਕ ਹੈ ਠੀਕ ਹੈ। ਇਹ ਲੌਕ ਕੀ ਹੁੰਦਾ ਇਹਦੇ ਤੋਂ?
ਲੋਕ ਫਿਰ ਕੋਈ ਸਟਾਰਟ ਨਹੀਂ ਹੁੰਦਾ ਹੈਗਾ ਜੇ ਤੋਂ ਲੋਕ।
ਜਿਹੜਾ ਤੀਜਾ ਬਟਨ ਆ ਇਹ ਕਾਹਦੇ ਵਾਸਤੇ ਆ ਬਈ ਰਿਮੋਟ ਦਾ?
ਉਸਤਾਦ,
ਆ ਤੀਜਾ ਬਟਨ ਕਾਹਦੇ ਵਾਸਤੇ ਆ? ਤੀਜਾ ਬਟਨ ਕਾਹਦੇ ਵਾਸਤੇ ਰਿਮੋਟ ਤੇ?
ਰਿਮੋਟ ਤੋਂ ਤਾਂ ਨਹੀਂ ਸਟਾਰਟ ਹੁੰਦਾ ਇਹ?
ਨਹੀਂ ਨਹੀਂ, ਸਟਾਰਟ ਨਹੀਂ ਹੁੰਦਾ ਇਹ, ਲੀਡ ਲੋਕ ਤੇ ਲੋਕੇਟ ਹੁੰਦਾ ਜੀ ਇੱਥੋਂ।
ਆ ਤੀਜਾ ਬਟਨ ਆ ਕਾਹਦੇ ਵਾਸਤੇ?
ਹਾਂਜੀ, ਇਹਦੇ ਨਾਲ ਕੀ ਹੈ ਜੀ, ਜਿਵੇਂ ਆਪਾਂ ਇਹ ਰਾਤ ਨੂੰ ਜਾਂ ਕੰਮ
ਹਾਂ
ਪਾਰਕਿੰਗ ਲਾਉਣਾ ਹੋਵੇ ਰਾਤ ਨੂੰ।
ਪਾਰਕਿੰਗ ਵਗੈਰਾ ਰੇਟ ਪਤਾ ਕਰਨਾ ਹੋਵੇ ਕਿੱਥੇ ਹੈ, ਉਹ ਲਾਈਟਾਂ ਮੱਚ ਜਾਂਦੀਆਂ ਜਿਵੇਂ ਖੜੇ ਤੇ ਆਪਾਂ ਕੋਈ ਕੰਮ ਲੈਣਾ ਹੋਵੇ।
ਹਾਂ ਹਾਂ,
ਜਿਵੇਂ ਆਪਾਂ ਮੰਨ ਲਓ ਰਾਤ ਨੂੰ ਕੋਈ ਆਪਾਂ ਨਾਕਾ ਨੂਕਾ ਲਾਉਣਾ ਹੈ, ਉਹ ਲਾਈਟਾਂ ਖੜੇ ਤੇ ਮੱਚ ਜਾਂਦੀਆਂ ਰਿਮੋਟ ਹੱਥ ਵਿੱਚ ਹੋਵੇ ਤਾਂ।
ਠੀਕ ਹੈ ਠੀਕ ਹੈ। ਹਾਂ ਹਾਂ, ਠੀਕ ਹੈ ਠੀਕ ਹੈ
ਉਸ ਤੋਂ ਬਾਅਦ ਜਦ ਕਿਤੇ ਪਤਾ ਕਰਨਾ ਹੈ, ਲੀਡ ਲੋਕ ਤੇ ਲੋਕੇਟ, ਇਹਦੀ ਇਹੀ ਫਾਰਮੂਲਾ ਜੀ।
ਠੀਕ ਹੈ ਠੀਕ ਹੈ।
ਇਹ ਉਸ ਤੋਂ ਬਾਅਦ ਮੰਨ ਲਓ ਚਾਹੇ ਚਾਬੀ ਵਿੱਚ ਲੱਗੀ ਹੈ ਤਾਂ ਇਹ ਸਟਾਰਟ ਨਹੀਂ ਹੋਣਾ ਜਿੰਨਾ ਟਾਈਮ ਇੱਥੋਂ ਅਨਲੌਕ ਨਹੀਂ ਕਰਦੇ।
ਹਾਂ
ਪਹਿਲਾਂ
ਠੀਕ ਹੈ ਠੀਕ ਹੈ।
ਸਟਾਰਟ ਹੋਇਆ ਨਹੀਂ ਨਾ, ਤਾਂ ਹੀ ਨਹੀਂ ਹੁੰਦਾ ਜੀ ਇਹ।
ਹੋਇਆ ਨਹੀਂ। ਹਾਂ,
ਹੁਣ ਚਾਬੀ ਵਿੱਚ ਲਾ ਕੇ ਅਨਲੌਕ ਕਰਨਾ ਪੈਣਾ, ਫਿਰ ਚੱਲੂਗਾ ਜੀ ਇਹ।
ਇਹਦੀ ਕੀਮਤ ਕਿੰਨੀ ਆ?
ਮਿੱਤਰੋ ਅੱਜ ਆਪਾਂ ਖੜਾ ਰਹੇ ਹਾਂ ਟਰੈਕਟਰ, ਇਹਦੀ ਸ਼ੋਅ ਨੂੰ ਕਰਾਉਣਾ ਹੈ ਰੰਗ। ਦੇਖੋ ਫਿਰ ਅੱਜ ਦੇਖ ਲਓ ਬਾਈ ਤੋਂ ਆਪਾਂ ਉੱਡਣੇ ਜਹਾਜ਼ ਨੂੰ ਵੀ ਰੰਗ ਕਰਾਇਆ ਸੀ ਜੱਜੀ ਬੈਂਟਰ ਤੋਂ 99140 15847 ਆਪਣੇ ਵਾਲੇ ਐਂਟਰ ਨੂੰ ਆ ਬਾਈ ਤੋਂ ਹੀ ਰੰਗ ਹੋਇਆ ਵਿਆ। ਤੇ ਅੱਜ ਦੇਖ ਲਓ ਕੀ ਹਾਲ ਹੈ ਇਹਦਾ। ਆ ਬੰਪਰ ਨੂੰ ਵੀ ਕਰਨਾ ਸੈਟਿੰਗ ਤੇ ਸ਼ੋਅ ਨੂੰ ਰੰਗ ਕਰਨਾ ਜੀ ਟਰੈਕਟਰ ਦੀ ਨੂੰ। ਦੇਖ ਲਓ ਤੁਸੀਂ ਸ਼ੋ ਇਹਦੇ ਨਵੇਂ ਵਾਲਾ ਹੀ ਬਣਾ ਦੇਣਾ ਇਹ। ਆ ਵੀ ਜਾਲੀਆਂ ਚੇਂਜ ਕਰ ਦੇਣੀਆਂ ਨੇ, ਫਿਰ ਰੰਗ ਕਰਾ ਕੇ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਦਾ ਬਣਦਾ। ਜੇ ਕਿਸੇ ਨੇ ਕੁਝ ਵੀ ਮਤਲਬ ਟਰੈਕਟਰ ਨੂੰ ਰੰਗ ਕਰਾਉਣਾ ਹੁੰਦਾ ਜਾਂ ਕਿਸੇ ਵੀ ਚੀਜ਼ ਨੂੰ, ਬਹੁਤ ਬਾਈ ਪੁੱਛਦੇ ਹੁੰਦੇ ਆ ਨਾ ਵੀ ਆਪਾਂ ਇੰਟਰ ਨੂੰ ਕਿੱਥੋਂ ਕਰਾਏ ਦੀ ਆ। ਬਾਈ ਤੋਂ ਕਰਾਏ ਤੇ, ਜੱਜ ਪੇਂਟਰ ਕੈਦੂਪੁਰਾ ਬਾਈ ਦੀ ਦੁਕਾਨ, ਬਹੁਤ ਟੌਪ ਦਾ ਰੰਗ ਕਰਦਾ ਬਾਈ। ਤੇ ਹੁਣ ਇਦੋਂ ਬਾਅਦ ਵਾਲੀ ਲੁੱਕ ਦਿਖਾਵਾਂਗੇ ਇਹਨੂੰ ਜਦ ਰੰਗ ਹੋ ਗਿਆ। ਚਲੋ ਫਿਰ ਚੱਲਦੇ ਹਾਂ ਹੁਣ।